ਹਾਂਜੀ, ਫਤਿਹ ਪ੍ਰਵਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਿਊ ਬਲੌਗ ਲੈ ਕੇ ਆਏ ਆ ਜੀ। ਆਪਾਂ ਜਾਣਾ ਵਾ ਹਿਲਸ ਏਰੀਆ, ਆਪਾਂ ਜਾਣਾ ਪਹਾੜਾਂ ਵਿੱਚ, ਟ੍ਰਿਪ ਲੈ ਕੇ ਚੱਲੇ ਆ। ਲੋਡ ਕੰਟੇਨਰ ਆਪਾਂ ਪੋਰਟ ਤੋਂ ਪਿਕਅਪ ਕੀਤਾ ਵਾ ਤੇ ਆਪਾਂ ਜਾਣਾ ਵਾ ਫਜੀਰੇ, ਤੇ ਜਾਣਾ ਉਹੀ ਰਸਤਾ ਬਾਈਪਾਸ ਦੈਦ ਹੋ ਕੇ, ਪਰ ਉੱਥੇ ਤੱਕ ਆਪਾਂ ਵੀਡੀਓ ਜ਼ਰੂਰ ਕਵਰ ਕੀਤੀ ਹੋਈ ਆ। ਆਪਾਂ ਉੱਥੋਂ ਕਵਰੀ ਕਰਾਂਗੇ ਜਿੱਥੇ ਤੱਕ ਆਪਾਂ ਨਹੀਂ ਗਏ, ਤਾਂ ਕਿ ਉਹ ਵੀ ਰਸਤਾ ਦਿਖਾਇਆ ਜਾ ਸਕੇ ਤੇ ਜ਼ਿਆਦਾ ਬਲੌਗ ਥੋੜ੍ਹਾ ਜਿਹਾ ਲਾਰਜ ਨਾ ਹੋਵੇ। ਹੁਣ ਆਪਾਂ ਚੱਲੇ ਆ ਜੀ, ਆ ਦਿਖਾਉਂਦੇ ਤੁਹਾਨੂੰ, ਆ ਡਰੈਗਨ ਮਾਰਟ ਆ ਖਾਤਾਮਾ ਰੋਡ ਤੇ ਨੀਅਰ ਰੈਸਲਖੋਰ। ਇੱਥੇ ਸਭ ਚਾਈਨਾ ਦਾ ਮਾਲ ਮਿਲਦਾ ਵਾ ਜੀ, ਜਾਣੀ ਦੀ ਚੀਪੈਸਟ ਮਾਲ ਆ ਤੇ ਬਹੁਤ ਸਸਤਾ। ਜੇ ਕਿਸੇ ਨੇ ਹਰ ਇੱਕ ਆਈਟਮ ਆ A ਤੋਂ Z ਤੱਕ, ਜੇ ਕਿਸੇ ਨੇ ਲੈਣਾ ਹੋਵੇ ਨਾ ਸਮਾਨ ਐਨੀ, ਉਹ ਇੱਥੇ ਬਹੁਤ ਸਸਤਾ, ਕਿਉਂਕਿ ਇਹ ਚਾਈਨਾ ਦਾ ਸਾਰਾ ਸਮਾਨ ਇੱਥੇ ਆ। ਤੇ ਆਪਾਂ ਬਲੌਗ ਬਣਾਵਾਂਗੇ ਜੀ, ਤੇ ਬਸ ਥੋੜ੍ਹਾ ਇੰਟਰੋ ਲਈ ਬਣਾਈ ਆ ਵੀਡੀਓ, ਬਾਕੀ ਉੱਥੋਂ ਸਟਾਰਟ ਕਰਾਂਗੇ ਆਪਾਂ ਦਹਿਤ ਤੋਂ ਹੀ, ਮਨਾਮੇ ਤੋਂ। ਉੱਥੇ ਤੱਕ ਤਾਂ ਆਪਣਾ ਬਲੌਗ ਬਣੇ ਹੋਇਆ, ਰਸਤੇ ਵੀ ਤੁਸੀਂ ਦੇਖੇ ਹੋਏ ਆ। ਮਨਾਮੇ ਤੋਂ ਆਪਾਂ ਕਵਰ ਕਰਾਂਗੇ ਥੋੜ੍ਹਾ ਜਿੰਨਾ ਕੁ, ਕਿਉਂਕਿ ਰਾਤ ਹੋ ਜਾਣੀ ਆ। ਤੇ ਟੁਮਾਰੋ ਆਪਾਂ ਆਉਂਦੇ ਹੋਏ ਦਿਨੇ ਜ਼ਰੂਰ ਪੂਰਾ ਸ਼ੂਟ ਕਰਾਂਗੇ ਤੇ ਉਹਨੂੰ ਫਿਰ ਅਪਲੋਡ ਕਰਾਂਗੇ। ਹਾਂਜੀ, ਆਪਾਂ ਮਨਾਮਾ ਲੰਘੇ ਆਏ ਆ ਜੀ ਤੇ ਪਹਾੜੀ ਏਰੀਆ ਹੋ ਗਿਆ ਸਟਾਰਟ। ਹਾਂਜੀ, ਆ ਫਰਾਈਡੇ ਮਾਰਕੀਟ ਆ, ਥੋੜ੍ਹਾ ਇੱਥੇ ਲਾਈਟਾਂ ਲੂਟਾਂ ਲੱਗੀਆਂ, ਚਾਨਣ ਹੈਗਾ ਵਧੀਆ। ਮੈਂ ਕਿਹਾ ਚਲੋ ਰਾਤ ਦਾ ਥੋੜ੍ਹਾ ਜਿਹਾ ਸੀਨ ਵੀ ਹੈ ਨਾ, ਵੀ ਆਪਾਂ ਕਵਰ ਕਰ ਲਈਏ, ਤਾਂ ਕਰਕੇ ਮੈਂ ਕਿਹਾ ਚਲੋ ਹੁਣ ਥੋੜ੍ਹਾ ਜਿਹਾ ਕਲਿੱਪ ਇੱਥੋਂ ਲੈ ਲਈਏ। ਆਹ ਦੇਖ ਲਓ, ਜਿਵੇਂ ਆਪਣੇ ਮੰਡੀ ਨਹੀਂ ਲੱਗਦੀ ਹੁੰਦੀ ਆਪਣੇ ਇੰਡੀਆ ਜਾਂ ਪੰਜਾਬ 'ਚ, ਆਹ ਦੁਕਾਨਾਂ ਲੱਗੀਆਂ ਫਰੂਟ ਦੀਆਂ ਸਾਰੀਆਂ ਹੀ, ਤੇ ਫਰਾਈਡੇ ਮਾਰਕੀਟ ਇਹਨੂੰ ਕਹਿੰਦੇ ਆ। ਆਹ ਸਾਰੀਆਂ ਉਹਦੀਆਂ ਦੁਕਾਨਾਂ ਨੇ ਫਰੂਟ ਦੀਆਂ, ਤੇ ਵਿੱਚ ਦੁਕਾਨਾਂ ਨੇ ਜਿਵੇਂ ਇਹਨਾਂ ਦੇ ਅਰਬੀਆਂ ਦੇ ਰੱਖਿਆ ਹੁੰਦਾ ਸਮਾਨ, ਉੱਦਾਂ ਦੀਆਂ ਦੁਕਾਨਾਂ ਨੇ, ਗਲੀਚੇ ਵਗੈਰਾ, ਜਾਂ ਇਹ ਆਪਦਾ ਫੰਕਸ਼ਨ ਕਰਦੇ ਆ ਰੰਬਲ ਤੇ। ਆਹ ਉਹਨਾਂ ਦੀ ਦੁਕਾਨ ਆ, ਤੁਸੀਂ ਆਹ ਦੇਖੋ, ਆਹ ਦੇ ਤਕਰੀਬਨ ਹਰੇਕ ਚੀਜ਼ ਹੈਗੀ ਆ ਉਰੇ। ਆਹ ਆਪਣੇ ਜਿਵੇਂ ਨਰਸਰੀ ਹੁੰਦੀ ਆ ਬੂਟਿਆਂ ਤੋਂ, ਉਹ ਆ, ਆਹ ਜੂਸ ਵਗੈਰਾ ਦੀਆਂ, ਆਹ ਪਾਇਆ ਗੰਨੇ, ਗੰਨੇ ਦਾ ਜੂਸ ਵੀ ਮਿਲਦਾ। ਇਹ ਚੀਜ਼ਾਂ ਇੱਧਰ ਹੀ ਆ ਜਾਣ ਦੀ ਪਹਾੜੀ ਏਰੀਏ 'ਚ, ਤੇ ਆਪਣੇ Fujairah, ਦਿੱਬਾ, ਕੁਰਫ ਖਾਨ ਇੱਧਰ ਨੂੰ ਮਿਲਦੀਆਂ ਇਹ ਚੀਜ਼ਾਂ। ਆਹ ਪੰਪ ਆ, ਤਾਂ ਮੈਂ ਕਿਹਾ ਚਲੋ ਰਾਤ ਦਾ ਥੋੜ੍ਹਾ ਸੀਨ ਸੀ, ਇਹ ਵੀ ਐਡ ਕਰਨਾ ਚਾਹੀਦਾ। ਹਾਂਜੀ, ਆਪਾਂ ਮਸਫੀ ਤੋਂ ਕਰ ਲਿਆ ਰਾਈਟ ਤੇ ਹੁਣ ਆਪਾਂ ਜਾ ਰਹੇ ਹਾਂ ਫਜੀਰੇ ਵੱਲ ਨੂੰ। ਪਹਾੜੀ ਏਰੀਆ ਰਾਤ ਨੂੰ ਇਹ ਸਾਰੀ ਡਾਊਨ ਆ ਜੀ, ਤਕਰੀਬਨ 25-30 ਕਿਲੋਮੀਟਰ ਡਾਊਨ ਹੀ ਜਾਂਦੀ ਆ, ਚੜ੍ਹਾਈ ਨਹੀਂ ਆਉਂਦੀ। ਥੋੜ੍ਹਾ ਇੱਥੇ ਕੰਟਰੋਲ ਰੱਖਣਾ ਪੈਂਦਾ ਤੇ safety is must for family and me. ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕਲਿੱਪ ਲੈ ਲਿਆ, ਅੰਧੇਰਾ ਯਾਰ ਜ਼ਿਆਦਾ ਆ, ਕਿਆ ਕਰੀਏ।
ਲਾਈਟਾਂ ਇਹਨਾਂ ਨੇ ਲਾਈਆਂ ਗਲੀਆਂ ਸੜਕ ਤੇ, ਸਾਈਡਾਂ ਤੇ ਪਹਾੜੀ ਪੂੜੀਆਂ ਚ ਐ ਨਹੀਂ। ਹਾਂਜੀ, ਮਾਰਨਿੰਗ ਹੋ ਚੁੱਕੀ ਹੈ ਜੀ। ਆਪਾਂ ਰਾਤ ਤੇ ਕੱਚੇ ਤੇ ਗੱਡੀ ਲਾ ਲਈ ਸੀਗੀ। ਆ ਫਜੀਰੇ ਦਾ ਏਰੀਆ, ਸਾਰੀਆਂ ਇੱਧਰ ਪਹਾੜੀਆਂ ਹੀ ਨੇ, ਪਰੇ ਵੀ ਇੱਧਰ ਵੀ। ਤੇ ਆਹ ਸਾਹਮਣੇ ਇੱਧਰਲੀ ਸਾਈਡ ਆਪਣੇ ਉਹ ਕੰਪਨੀਆਂ ਵੇਅਰ ਹਾਊਸ ਜੇ ਨੇ ਉੱਧਰ। ਤੇ ਆਪਾਂ ਚੱਲਦੇ ਹਾਂ, ਆਪਣੇ ਕੋਲ 40 ਫੁੱਟਾ ਕੰਟੇਨਰ ਆ ਜੀ। ਹਾਂਜੀ, ਆਪਾਂ ਕੰਪਨੀ ਦੇ ਵਿੱਚ ਆ ਗਏ ਆ ਜੀ ਤੇ ਕੰਪਨੀ ਦਿਖਾਉਣੇ ਆ ਤੁਹਾਨੂੰ। ਛਪਰੇ ਆ, ਵੇਅਰ ਹਾਊਸ ਕਹਿੰਦੇ ਹੁੰਦੇ ਆ ਇੱਥੇ, ਜਿਵੇਂ ਇਹ ਇੱਥੇ ਖਾਲੀ ਹੋਣੀ ਆ ਗੱਡੀ ਆਪਣੀ। ਆ ਰੈਂਪ ਤੇ ਲਾਤੀ ਆਪਾਂ। ਹੁਣ ਆਪਾਂ ਉਹਦਾ ਕਰਦੇ ਆਂ ਜਗਾੜ, ਕਹਿੰਦੇ ਵੀਰੇ ਮੇਰੇ ਪੇਟ ਪੂਜਾ ਦਾ। ਹਾਂਜੀ, ਓਪਨ ਕਰ ਲਿਆ ਕੰਟੇਨਰ, ਸੀਲ ਕੱਟਤੀ ਤੇ ਆ ਵੇਅਰ ਹਾਊਸ ਚ ਫੋਰਕ ਲਿਫਟ ਲੈ ਕੇ ਜਾਂਦੀ ਆ ਸਮਾਨ। ਅੰਦਰ ਦਿਖਾਉਣੇ ਆ ਕਿਵੇਂ ਆਫਲੋਡ ਕਰਦੇ। ਹਾਂਜੀ, ਆਪਾਂ ਆਫਲੋਡ ਹੋ ਗਿਆ ਆਪਣਾ ਕੰਟੇਨਰ, ਆਪਾਂ ਨਿਕਲ ਆਏ ਆ। ਆਹ ਦੇਖੋ ਪਹਾੜੀਆਂ ਇੱਧਰ। ਤੇ ਆਪਾਂ ਹੁਣ ਚੱਲਦੇ ਆਂ ਦੁਬਈ ਨੂੰ ਜਾਣਾ ਜੀ, ਤੇ ਬਣਾਉਂਦੇ ਆ ਨਾਲੇ ਵੀਡੀਓ। ਤੇ ਇਹ ਕੰਪਨੀ ਅਲਹੇਲ ਇੰਡਸਟਰੀ ਏਰੀਆ 'ਚ ਸੀਗੀ ਜੀ, ਇੱਥੋਂ ਆਪਾਂ ਹੁਣ ਨਿਕਲ ਆਏ ਆ। ਠੀਕ ਹੈ ਜੀ। ਆਹ ਹੈਗੀਆਂ ਬਿਲਡਿੰਗਾਂ ਬਣੀਆਂ ਇੱਥੇ, ਰਿਹਾਇਸ਼ੀ ਏਰੀਆ ਥੋੜਾ ਥੋੜਾ ਡਿਵੈਲਪ ਹੋ ਰਿਹਾ, ਜਿਵੇਂ ਆਹ ਸਾਰੇ ਪਹਾੜ ਆ ਨਾ ਇੱਧਰ ਤੇ ਅੱਗੇ ਵੀ ਸਾਰੇ। ਇਹ ਇੱਥੇ ਕ੍ਰੈਸ਼ਰ ਲੱਗੇ ਆ, ਇਹਨਾਂ ਨੂੰ ਤੋੜ ਕੇ ਬਜਰੀ ਬਣਾ ਕੇ ਲੋਡ ਕਰਕੇ ਜਾਂਦਾ ਆ। ਫਜੀਰੇ ਦੀ ਇਹ ਮੇਨ ਕਮਾਈ ਆ, ਜਿਵੇਂ ਜਿਵੇਂ ਦੁਬਈ ਟੂਰਿਸਟ ਹੋ ਗਿਆ, Fujairah, ਇਦਾਂ ਇਹ ਕੰਮਾਂ 'ਚ ਥੋੜਾ ਜਿਹਾ ਇਹਨਾਂ ਦਾ ਡਿਵੈਲਪ ਹੋ ਰਿਹਾ, ਪੈਸੇ ਬਣਾ ਰਿਹਾ, ਇਹ ਇੱਥੋਂ ਹੀ ਤਰੱਕੀ ਹੋ ਰਹੀ ਆ। ਤੇ ਆਪਾਂ ਹੁਣ ਬਸ ਅਲਹੇਲ ਇੰਡਸਟਰੀ ਏਰੀਆ ਵਿੱਚ ਹੋ ਕੇ ਨਿਕਲਣਾ ਜੀ। ਆ ਸਾਰੇ ਬਿੱਲੇ ਬਣੇ ਹੋਏ ਆ ਇੱਧਰ, ਇਹ ਅਰਬੀਆਂ ਨੂੰ ਸਰਕਾਰ ਕੰਨੀਓਂ ਆਉਂਦੇ ਆ, ਜਿਵੇਂ ਬਣਾਏ ਜਾਂਦੇ ਆ, ਸਰਕਾਰ ਇਹਨਾਂ ਦੀ ਹੈਲਪ ਕਰਦੀ ਆ ਜੇ ਕੋਈ ਥੋੜਾ ਜਿਹਾ ਕੰਡੀਸ਼ਨ ਹੈ ਨਹੀਂ ਸਹੀ ਤੇ ਉਹਨਾਂ ਨੂੰ ਫਿਰ ਹੈਲਪ ਕਰਦੀ ਆ। ਹੁਣ ਆਪਾਂ ਜਾਣਾ ਅਲਹੇਲ, ਇੱਧਰਲਾ ਰੋਡ ਤਾਂ ਇੱਧਰਲੇ ਹੀ ਜਾ ਸਕਦੇ ਜਿੱਧਰ ਦੀ ਆਏ ਆ, ਪਰ ਇਹ ਰੋਡ ਹੁਣ ਜ਼ਿਆਦਾ ਉਹ ਰਾਤ ਬੰਦ ਕੀਤਾ ਹੋਇਆ ਸੀ, ਥੋੜਾ ਜਿਹਾ ਕੰਸਟਰਕਸ਼ਨ ਲਾਈਨ ਦਾ ਕੰਮ ਚੱਲਦਾ ਸੀ। ਸੋ ਆਪਾਂ ਨੂੰ ਅਲਹੇਲ ਇੰਡਸਟਰੀ ਏਰੀਆ ਵਿੱਚ ਦੀ ਜਾਣਾ ਪੈਣਾ। ਆ ਹੈਗਾ ਜੀ ਇੱਥੇ ਇੰਡਸਟਰੀਅਲ ਏਰੀਆ ਵਾ, ਕੰਪਨੀ ਕੁੰਪਨੀ ਇੱਥੇ ਹੀ ਨੇ, ਥੋੜੀਆਂ ਨੇ ਇਹ ਏਰੀਏ ਦੇ ਵਿੱਚ। ਬਾਕੀ ਪਰਲੀ ਸਾਈਡ ਉਧਰ ਫ੍ਰੀ ਜ਼ੋਨ ਵੱਲ ਕੰਪਨੀਆਂ ਜ਼ਿਆਦਾ ਇਹਨਾਂ ਦੀਆਂ।
ਹੈ ਇੱਧਰ ਥੋੜ੍ਹਾ ਜਿਹਾ ਇੱਦਾਂ ਹੀ ਆ, ਕੱਚਾ ਥੋੜ੍ਹਾ ਜਿਹਾ ਹੈ ਨਹੀਂ ਇੰਨਾ ਡਿਵੈਲਪ, ਪਰ ਫਿਰ ਵੀ ਵਧੀਆ। ਸਾਰਾ ਕੰਮ ਇੱਥੇ ਹੁੰਦਾ, ਜਿਵੇਂ ਹੋਟਲ ਵਗੈਰਾ ਜਾਂ ਗੱਡੀਆਂ ਦੀਆਂ ਕੋਈ ਵੀ ਕੋਈ ਕੰਮ ਆ, ਸਾਰਾ ਇੱਥੇ ਹੁੰਦਾ। ਟਾਇਰ ਪੈਂਚਰ ਵਾਲੇ ਸਾਰੇ ਇੱਥੇ ਅਵੇਲੇਬਲ ਆ ਅਲਹੇਲ 'ਚ। ਹੁਣ ਆਪਾਂ ਅਲਹੇਲ ਤੋਂ ਹੋ ਕੇ ਅੱਗੇ ਰਾਉਂਡ ਬੋਰਡ ਆਉਂਦਾ ਜੀ, ਉਹ ਤਾਂ ਆਪਾਂ ਰਾਈਟ ਕਰ ਲੈਣਾ। ਅੱਗੇ ਇੱਕ ਰਾਉਂਡ ਬੋਰਡ ਸਿੱਧਾ ਅੱਗੇ ਨੈਸ਼ਨਲ ਸਕੂਲ ਵਾਲੇ ਸਿਗਨਲ ਵੱਜਦੇ ਆ ਤੇ ਨਾਲ ਹੀ ਰਾਈਟ ਸਾਈਡ ਤੇ ਸਕੂਲ ਆ, ਤਾਂ ਕਰਕੇ ਉੱਦਾਂ ਜਾਣੀ ਦੀ ਨਿਸ਼ਾਨੀ ਵਜੋਂ ਉਹ ਸਿਗਨਲ ਤੋਂ ਆਪਾਂ ਲੈਫਟ ਮਾਰ ਕੇ ਆਪਾਂ ਹੋ ਜਾਣਾ ਮੁਸਾਫੀ ਨੂੰ। ਵੀਡੀਓ ਆਪਾਂ ਹੁਣ ਸਾਰੀ ਕਵਰ ਕਰਾਂਗੇ। ਰਾਤ ਤਾਂ ਹੀ ਨਹੀਂ ਕਵਰ ਕੀਤੀ ਪੂਰੀ, ਇੱਕ ਤਾਂ ਥੋੜ੍ਹਾ ਜਿਹਾ ਹਨੇਰਾ ਸੀਗਾ ਤੇ ਦਿਨੇ ਹੁਣ ਵਧੀਆ ਆ ਜਾਣੀ ਆ, ਨਾਲੇ ਫਿਰ ਵੀਡੀਓ ਵੀ ਲੰਬੀ ਹੋ ਜਾਂਦੀ ਆ। ਆਹ ਖੜੀਆਂ ਜੇਸੀਬੀਆਂ, ਆਇਲ ਕਰੇਨਾਂ, ਬੂਮ ਲੋਡਰ, ਜਿਵੇਂ ਕੰਪਨੀ ਨੂੰ ਲੋੜ ਹੁੰਦੀ ਆ ਉਹ ਇੱਥੋਂ ਐ ਲੈ ਜਾਂਦੇ ਆ। ਬਹੁਤ ਟੀ ਬਣਦੀਆਂ ਨਚਾਲਾਂ ਜ਼ਿਆਦਾ ਇੱਧਰ, ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕ੍ਰੈਸ਼ਰ ਦਾ ਕੰਮ ਜ਼ਿਆਦਾ ਕਰਕੇ ਨਚਾਲਾਂ 'ਚ ਹੀ ਬਜਰੀ ਜਾਂਦੀ ਆ ਤੇ ਜ਼ਿਆਦਾਤਰ ਇੱਧਰ ਨੂੰ ਨਚਾਲਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕੰਟੇਨਰ ਲਾਈਨ ਦਾ ਕੰਮ ਘੱਟ ਆ, ਲੂਜ਼ ਮਾਲ ਦਾ ਵੀ ਘੱਟ ਆ, ਤੇ ਨਚਾਲਾਂ ਦਾ ਕੰਮ ਜ਼ਿਆਦਾ ਆ ਇੱਧਰਲੀ ਸਾਈਡ। ਆਪਣੇ ਆਰ ਮਾਰਕੀਟ ਤੋਂ ਰਾਈਟ ਸਾਈਡ ਤੇ ਵੀ ਸਾਰੀਆਂ ਪਹਾੜੀ ਏਰੀਆ ਹੀ ਆ। ਇਹ ਵੀ ਸਾਰੇ ਪੱਥਰ ਆ ਕਾਲਾ, ਮੈਂ ਕਹਿ ਦਈਏ ਦੂਜਾ ਨਹੀਂਗਾ, ਇਹ ਸਾਰਾ ਪਥਰੀਲਾ ਵਾ, ਸਾਰਾ ਬਜਰੀ ਵਾਲਾ ਸਿਸਟਮ ਹੀ ਆ। ਹਾਂਜੀ, ਉਹ ਆ ਗਿਆ ਆਪਣੇ ਸਿਗਨਲ ਤੇ ਸਿਗਨਲ ਤੋਂ ਆਪਾਂ ਲੈਫਟ ਕਰਕੇ ਜਾਣਾ। ਆਹ ਹੈਗਾ ਜੀ ਨੈਸ਼ਨਲ ਸਕੂਲ ਤੇ ਇਹ ਹੈਗਾ ਵਾ ਆਪਣਾ Fujairah ਨੈਸ਼ਨਲ ਇੰਸਟੀਚਿਊਟ ਸਕੂਲ ਆ। ਇੱਥੇ ਥੋੜ੍ਹਾ ਲਾਇਸੈਂਸ ਵੀ ਸਸਤਾ ਬਣਦਾ ਦੁਬਈ ਕੰਪੈਰੀਜ਼ਨ ਟੂ ਦੁਬਈ ਹੈ ਨਾ ਜਾਂ ਅਬੂ ਧਾਬੀ, ਇੱਥੇ ਥੋੜ੍ਹਾ ਚੀਪੈਸਟ ਆ ਕਿਉਂਕਿ ਇੱਧਰ ਬਹੁਤ ਮੁੰਡੇ ਇੱਧਰ ਹੀ ਬਣਾਉਂਦੇ ਆ ਤੇ ਆਪਣੇ ਪੰਜਾਬੀਆਂ ਦਾ ਕੰਮ ਵੀ ਥੋੜ੍ਹਾ ਜਿਹਾ ਇੱਧਰ ਹੀ ਆ ਵੀ ਲਾਇਸੈਂਸ ਬਣਾਉਣ ਦੇ ਬਸ ਪੈਸੇ ਲੈਂਦੇ ਆ, ਮੁੜ ਕੇ ਗਾਂਹ ਪੇਪਰਾਂ 'ਤੇ ਗਾਂਹ ਕੰਮ ਕਰਨ ਲਾ ਦਿੰਦੇ ਆ। ਹੁਣ ਆਪਾਂ ਸਿਗਨਲ ਤੋਂ ਲੈਫਟ ਮਾਰਨਾ। ਸਿਗਨਲ ਦੀ ਖਾਸੀਅਤ ਇਹ ਆ ਜੀ ਇੱਕ, ਤੁਹਾਨੂੰ ਮੈਂ ਜ਼ੂਮ ਕਰਕੇ ਮੇ ਵੀ ਆ ਜੇ ਉਹ ਚੱਲਦੇ ਆ ਨਾ ਨੰਬਰ 39 37, ਇਹਦਾ ਇਹ ਬੈਨੀਫਿਟ ਆ ਵੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਗ੍ਰੀਨ ਸਿਗਨਲ ਆਪਣਾ ਕਿੰਨਾ ਸੈਕਿੰਡ ਰਹਿਣਾ, ਤਾਂ ਕਿ ਬੰਦੇ ਦਾ ਸਿਗਨਲ ਕ੍ਰਾਸ ਨਾ ਹੋਵੇ, ਕਿਉਂਕਿ ਸਿਗਨਲ ਕ੍ਰਾਸ ਕਰਦੇ ਆ ਤਾਂ ਆਪਣਾ ਲਾਇਸੈਂਸ ਕੈਂਸਲ ਕਰ ਸਕਦੇ ਆ ਕੁਝ ਮੰਥ ਲਈ। ਤੇ ਇਹਦਾ ਬੈਨੀਫਿਟ ਇਹ ਆ, ਦੁਬਈ 'ਚ ਹੈ ਨਹੀਂ ਇਹ ਸਿਸਟਮ, ਪਰ ਇੱਥੇ ਹੈਗਾ ਵਾ, ਇੱਥੇ ਅਜਮਾਨ ਤੇ ਵਧੀਆ ਸਿਸਟਮ ਆ ਇਹ। ਆਪਾਂ ਸਿਗਨਲ ਕਰ ਲਿਆ ਲੈਫਟ ਜੀ, ਹੁਣ ਆਪਾਂ ਜਾਣਾ ਸਿੱਧਾ ਹੀ। ਆਹ ਜਿਹੜੀ ਪਰਚੀ ਪੈਂਦੀ ਹੈ ਕ੍ਰੈਸ਼ਰ ਵਾਲਿਆਂ ਨੂੰ ਪੈਂਦੀ ਹੈ, ਜਿਵੇਂ ਨਚਾਲਾਂ ਕ੍ਰੈਸ਼ਰ ਜਿਨ੍ਹਾਂ ਕੋਲ ਬਜਰੀ, ਆਪਾਂ ਨੂੰ ਨਹੀਂ ਕੋਈ ਦਿੱਕਤ ਹੈਗੀ। ਬਸ ਆਪਾਂ ਹੁਣ ਜਾਣਾ ਸਿੱਧਾ ਹੀ। ਵੀਡੀਓ ਕਰਦੇ ਆ ਕਵਰ। UAE ਦਾ ਫਲੈਗ ਲਾਇਆ ਉੱਥੇ ਕੱਲ ਪਰਸੋਂ ਸੀਗਾ ਫਲੈਗ ਡੇ ਇਹਨਾਂ ਦਾ, ਬੜੀ ਧੂਮ ਧਾਮ ਨਾਲ ਮਨਾਇਆ ਇਹਨਾਂ ਨੇ, ਬੜਾ ਵਧੀਆ ਕੀਤਾ। ਆਹ ਦੇਖ ਲਓ ਪੱਥਰ ਹੀ ਆ ਸਾਰਾ, ਬਸ ਇਹਨਾਂ ਨੂੰ ਪੱਥਰਾਂ ਨੇ ਕੱਟ ਕੱਟ ਰਾਹ ਬਣਾਏ ਹੋਏ ਨੇ। ਤੇ ਆਹ ਜਿਵੇਂ ਨਦੀਆਂ ਮਾੜੀਆਂ ਮੋਟੀਆਂ ਮੀਂਹ ਮੂੰਹ ਆ ਜਾਂਦਾ, ਪਿੱਛੇ ਬਹੁਤ ਮੀਂਹ ਪਿਆ ਇੱਥੇ ਤੇ ਉਹਨਾਂ ਦੇ ਕਾਫੀ ਨੁਕਸਾਨ ਹੋਇਆ ਇੱਥੇ ਵਾਲਿਆਂ ਦਾ। ਹਾਂ, ਵਿੱਚ ਖੰਜੂਰਾਂ ਲਾਈਆਂ ਨੇ। ਆਪਾਂ ਰਾਉਂਡ ਬੋਰਡ ਕਰ ਲਿਆ ਜੀ ਹੁਣ ਸਿੱਧਾ।
ਹੁਣ ਆਪਾਂ ਸਿੱਧਾ ਹੀ ਜਾਣਾ ਬਸ, ਅੱਗੇ ਸਿਗਨਲ ਆਊਗਾ ਉਹ ਵੀ ਸਿੱਧਾ, ਅੱਗੇ ਆਊਗਾ ਰਾਉਂਡ ਬੋਰਡ, ਉਹ ਤੋਂ ਲੈਫਟ ਕਰ ਲੈਣਾ। ਤਕਰੀਬਨ ਵੱਡੀ ਗੱਡੀ ਨਾ ਜਿਹੜੀ ਜਾਂਦੀ ਆ ਉਹ ਸਾਰੀ ਇੱਧਰ ਨੂੰ ਹੀ ਜਾਂਦੀ ਆ, ਆਪਣੇ ਮੁਸਾਫੀ ਨੂੰ, ਦੈਦ ਨੂੰ ਜਾਂ ਦੁਬਈ ਨੂੰ। ਜਿਵੇਂ ਨਵਾਂ ਬੰਦਾ ਕੋਈ driver ਆਉਂਦਾ ਤੇ ਜੇ ਕਈ ਵਾਰ ਨਹੀਂ ਪਤਾ ਲੱਗਦਾ ਤਾਂ ਵੱਡੀ ਗੱਡੀ ਵਾਲੇ ਨੂੰ ਥੋੜ੍ਹਾ ਫੋਲੋ ਕਰ ਲਵੇ, ਸਾਰੀਆਂ ਗੱਡੀਆਂ ਤਕਰੀਬਨ ਉੱਧਰ ਹੀ ਜਾਂਦੀਆਂ। ਆਹ ਲੱਗਿਆ ਹੋਇਆ ਜੀ ਇਹਨਾਂ ਦਾ ਫਲੈਗ। ਹੁਣ ਆਪਾਂ ਸਿੱਧਾ ਮੁਸਾਫੀ ਨੂੰ ਜਾਣਾ ਜੀ, ਅੱਗੇ ਰਾਉਂਡ ਬੋਰਡ ਆਉਂਦਾ, ਉੱਥੋਂ ਆਪਾਂ ਕਰ ਲੈਣਾ ਲੈਫਟ ਤੇ ਆਪਾਂ ਸਿੱਧਾ ਹੋ ਜਾਣਾ ਮੁਸਾਫੀ ਨੂੰ। ਫਿਰ ਮੁਸਾਫੀ ਤੋਂ ਮਨਾਮੇ। ਆਹ ਸਾਰਾ ਏਰੀਆ ਜੀ ਇਦਾਂ ਬੀਆਬਾਨ ਹੀ ਆ, ਮੀਂਹ ਮੂੰਹ ਆਉਣ ਤੇ ਨਦੀਆਂ ਵਾਂਗੂ ਹੀ ਚੱਲਦਾ ਇਹ ਕੰਮ ਇਹਦਾ। ਬਸ ਆਪਾਂ ਹੁਣ ਰਾਉਂਡ ਬੋਰਡ ਕਰ ਲਿਆ ਲੈਫਟ ਜੀ, ਆਰਮੀ ਦੀਆਂ ਗੱਡੀਆਂ ਜਾਂਦੀਆਂ ਤੇ ਆਪਾਂ ਹੁਣ ਬਸ ਸਿੱਧਾ ਹੀ ਜਾਣਾ। ਇੱਕ ਰਾਉਂਡ ਬੋਰਡ ਜਿਹਾ ਆਉਂਦਾ ਰਾਹ 'ਚ, ਹੋਰ ਕੋਈ ਰਾਉਂਡ ਬੋਰਡ ਨਹੀਂਗਾ, ਸਿੱਧਾ ਸਿੱਧਾ ਹੀ ਰੋਡ ਆ। ਅੱਗੇ ਜਾਣ ਤੇ ਚੜ੍ਹਾਈ ਪਊ, ਆਪਣੀ ਤਾਂ ਗੱਡੀ ਖਾਲੀ ਆ, ਆਪਾਂ ਲੋਡ ਕੰਟੇਨਰ ਕੱਢਿਆ ਸੀ। ਬਾਕੀ ਜਿਵੇਂ ਨਚਾਲਾਂ ਹੁੰਦੀਆਂ ਉਹ ਹੋਣਗੀਆਂ ਹੌਲੀ। ਕੈਮਲ ਫਿਰ ਰਹੇ ਆ, ਸੈਰ ਕਰ ਰਹੇ ਆ ਸੈਰ। ਹਾਂਜੀ, ਆ ਰਹੀਆਂ ਨੇ ਜੀ ਗੱਡੀਆਂ ਉੱਧਰੋਂ ਮੋਮੈਂਟਮ ਕੰਪਨੀ ਦੀਆਂ। ਮੋਮੈਂਟਮ ਕੰਪਨੀ ਦੀਆਂ ਪਰਮਿਸ਼ਨਾਂ ਨੇ ਜੀ। ਕਈ ਵਾਰੀ ਵੀਰ ਨੋ ਐਂਟਰੀ 'ਚ ਇਹਨਾਂ ਦੀ ਗੱਡੀ ਦੇਖ ਕੇ ਪਿੱਛੇ ਲਾ ਲੈਂਦਾ ਨਾ, ਤਾਂ ਥੋੜ੍ਹਾ ਜਿਹਾ ਕੇਅਰਫੁੱਲ ਰਿਹਾ ਕਰੋ ਵੀ ਕੰਪਨੀ ਦੀ ਗੱਡੀਆਂ ਦੀਆਂ ਪਰਮਿਸ਼ਨਾਂ ਹੁੰਦੀਆਂ ਵੱਡੀਆਂ ਕੰਪਨੀਆਂ, ਤੇ ਇੱਦਾਂ ਨਾ ਪਿੱਛੇ ਲਾ ਲਿਆ ਕਰੋ ਵੀ ਉਹ ਚੱਲੀ ਆ ਤੇ ਮੈਂ ਵੀ ਕਿਤੇ ਨਿਕਲ ਜਾ ਨੋ ਐਂਟਰੀ 'ਚ, ਫਾਈਨ ਆ ਜਾਂਦਾ ਜੀ ਫਿਰ। ਬਾਕੀ ਤੁਸੀਂ ਵਿਊ ਦੇਖੋ ਪਹਾੜੀ ਏਰੀਏ ਦਾ, ਹਿਮਾਚਲ ਪ੍ਰਦੇਸ਼ ਹੀ ਲੱਗਦਾ। ਇੱਧਰ ਦਾ ਲੈ ਕੇ ਆਈਦਾ ਕੰਟੇਨਰ, ਤਕਰੀਬਨ ਰਾਤ ਨੂੰ ਆਈਦਾ। ਤੇ ਹੁਣ ਬਲੌਗ ਪਹਿਲੇ ਫਸਟ ਹੀ ਸ਼ੂਟ ਕੀਤਾ, ਅੱਗੇ ਵੀ ਆਇਆ ਸੀ ਉਦੋਂ ਮੈਂ ਕੀਤਾ ਨਹੀਂ, ਮੈਂ ਕਿਹਾ ਬਾਈ ਐਤਕੀ ਕਰਾਂਗੇ। ਮੈਂ ਤਾਂਹੀਓ ਰਾਤ ਨੂੰ ਵੀਡੀਓ ਨਹੀਂ ਬਣਾਈ, ਮੈਂ ਕਿਹਾ ਥੋੜ੍ਹਾ ਪਹਾੜੀ ਏਰੀਆ ਵਾ, ਦਿਨੇ ਵਧੀਆ ਦਿਖੂਗਾ ਨਾਲੇ। ਆਹ ਹੁੰਦੀਆਂ ਗੱਡੀਆਂ ਜੀ ਮੋਮੈਂਟਮ ਵਾਲਿਆਂ ਦੀਆਂ, ਬੜਾ ਘੈਂਟ ਜਿਹਾ ਫੀਲ ਹੁੰਦਾ ਪਹਾੜੀ ਏਰੀਏ ਦੇ ਵਿੱਚ, ਤੁਹਾਨੂੰ ਪਤਾ ਹੀ ਆ ਵੀ ਸ਼ਾਂਤੀ ਮਿਲਦੀ ਆ ਬੰਦੇ ਨੂੰ। ਦੁਬਈ ਆਉਂਦਾ ਉੱਥੇ ਦਾ ਸ਼ੋਰ ਸ਼ਰਾਬਾ, ਭੀੜ ਭੜੱਕਾ, ਉਹ ਗੱਡੀਆਂ ਆਈ ਜਾਂਦੀਆਂ ਮੈਂ ਪਿੱਛੇ। ਇਹ ਜਿੰਨਾ ਕੁ ਵੀ ਹੁੰਦਾ ਕਵਰ ਕਰਾਂਗੇ, ਬਾਕੀ ਥੋੜ੍ਹਾ ਜਿਹਾ ਕਿਉਂਕਿ ਜ਼ਿਆਦਾ ਕਵਰ ਵੀ ਨਹੀਂ ਕਰ ਸਕਦੇ, ਫਿਰ ਲੰਬੇ ਹੋ ਜਾਂਦੀ ਹੈ ਵੀਡੀਓ। ਵੀ ਕਈ ਬੰਦੇ ਕਹਿੰਦੇ ਬਾਈ ਬਾਹਲੀ ਲੰਬੀ ਵੀਡੀਓ ਨਾ ਬਣਾਇਆ ਕਰੋ, ਤੇ ਬਲੌਗ 'ਚ ਤਾਂ ਥੋੜ੍ਹੀ ਜਿਹੀ ਲੰਬੀ ਹੋ ਹੀ ਜਾਂਦੀ ਆ, ਕਿਉਂਕਿ ਫਿਰ ਥੋੜ੍ਹਾ ਕਵਰ ਵੀ ਕਰਨੀਆਂ ਹੁੰਦੀਆਂ ਚੀਜ਼ਾਂ, ਵਿਊ ਆ।
ਹਾਂਜੀ, ਆਹ ਹੈਗਾ ਰਿਹਾਇਸ਼ੀ ਏਰੀਆ, ਦੁਕਾਨਾਂ ਨੇ ਰੋਡ ਤੇ ਹੀ ਥੋੜ੍ਹੀਆਂ ਬਹੁਤੀਆਂ ਰਿਹਾਇਸ਼ ਆ। ਤੇ ਉਹ ਜਿਹੜੀ ਤੁਸੀਂ ਲੈਫਟ ਸਾਈਡ ਤੇ ਦੇਖ ਰਹੇ ਹੋ ਨਾ ਸੁਰੰਗ ਜੀ, ਉਹ ਆਪਾਂ ਜਿਹੜੀ ਅੱਗੇ ਵੀ ਗੱਲ ਕੀਤੀ ਆ ਵੀ ਉਹ ਸਾਰੀ ਰੇਲਵੇ ਲਾਈਨ ਆਉਣੀ ਆ। ਤੇ ਤਕਰੀਬਨ ਆਹ ਦੇਖੋ ਤੁਸੀਂ, ਆਹ ਰੇਲਵੇ ਲਾਈਨ ਦੀ ਪਟੜੀ ਹੋਈ ਆ। ਤਕਰੀਬਨ ਇਹਨਾਂ ਸਾਰਾ ਆਲ ਯੂਏਈ will cover ਕਰਨਗੇ। ਤੇ ਬਸ ਚੱਲ ਰਿਹਾ ਜੋਰਾਂ ਸ਼ੋਰਾਂ ਤੇ ਕੰਮ। ਕੰਮ ਬਹੁਤ ਛੇਤੀ ਕਰਦੇ ਆ ਜੀ ਇਹ। ਬਾਕੀ ਪਹਾੜ ਚੀਰ ਕੇ ਰੇਲਵੇ ਬਣਾਉਣੀ ਕਿਹੜਾ ਸੌਖੀ ਆ, ਇਹ ਕਿਹੜਾ ਪਹਾੜ ਅੱਜ ਦੇ ਆ, ਪਤਾ ਨਹੀਂ ਕਿੰਨੀਆਂ ਸਦੀਆਂ ਹੋ ਗਈਆਂ, ਹੌਲੀ ਹੌਲੀ ਕੰਮ ਚੱਲ ਰਿਹਾ। ਬਾਕੀ ਪਹਾੜਾਂ 'ਚ ਰਿਹਾਇਸ਼ ਆ ਕਈਆਂ ਦੀ ਬਣਾਈ ਹੋਈ। ਇੱਥੇ ਜ਼ਿਆਦਾਤਰ ਪਿਓਰ ਅਰਬੀ ਰਹਿੰਦੇ ਆ, ਜਿਵੇਂ ਉਹ ਰਿਹਾਇਸ਼ਾਂ ਦੇਖਦੇ ਆ ਨਾ ਤੁਸੀਂ, ਪਿਓਰ ਅਰਬੀ, ਉਹ ਵੀ ਇਹ ਪੀਸਫੁਲ ਏਰੀਆ ਲਾਈਕ ਕਰਦੇ ਆ। ਤੇ ਥੋੜ੍ਹਾ ਜਿਹਾ ਕਰਾਊਡ ਨਾਲੋਂ, ਜਿਵੇਂ ਦੁਬਈ ਥੋੜ੍ਹੀ ਜਿਹੀ ਜ਼ਿਆਦਾ ਕਰਾਊਡ ਆ, ਬੰਦਾ ਪੱਥਰ ਦੇਖ ਦੇਖ ਕੇ ਅੱਕ ਜਾਂਦਾ। ਪਹਿਲਾਂ ਤਾਂ ਸੋਹਣੇ ਸੋਹਣੇ ਲੱਗਦੇ ਆ ਬਿਲਡਿੰਗਾਂ, ਮੁੜ ਕੇ ਪੱਥਰ ਜਿਹੇ ਲੱਗਣ ਲੱਗ ਜਾਂਦੀਆਂ। ਅਗਲਾ ਕਹਿੰਦਾ ਯਾਰ ਥੋੜ੍ਹਾ ਜਿਹਾ ਸ਼ਾਂਤਮਈ ਮਾਹੌਲ 'ਚ ਚੱਲੀਏ। ਤੇ ਫਿਰ ਲੋਕ ਇੱਧਰ ਆਉਂਦੇ ਆ, ਕਈ ਰਹਿੰਦੇ ਆ ਇੱਧਰ। ਇੱਧਰ ਜ਼ਿਆਦਾਤਰ ਪਿਓਰ ਅਰਬੀ ਰਹਿੰਦੇ ਆ।
ਬਾਕੀ ਆ ਰੋਡ ਦਾ ਕੰਮ ਚੱਲ ਰਿਹਾ, ਸਿੰਗਲ ਟਰੈਕ ਹੀ ਦਿੱਤਾ ਹੋਇਆ ਆਪਾਂ ਨੂੰ ਜਾਣ ਨੂੰ, ਤੇ ਆਪਾਂ ਤਾਂ ਖਾਲੀ ਗੱਡੀ, ਐਡੀ ਕੋਈ ਆਪਾਂ ਨੂੰ ਟੈਨਸ਼ਨ ਵੀ ਹੈ ਨਹੀਂ। ਬਾਕੀ ਗੱਡੀਆਂ ਆ ਰਹੀਆਂ, ਸਿੰਗਲ ਹੀ ਦਿੱਤਾ ਹੋਇਆ, ਨਹੀਂ ਆ ਨਾਲ ਦਾ ਟਰੈਕ ਆਪਣਾ ਹੀ ਆ, ਜਾਣੀ ਦੀ ਕੰਮ ਚੱਲਦਾ ਹੋਣਾ ਇੱਥੇ ਥੋੜਾ। ਤੁਹਾਨੂੰ ਪਤਾ ਹੀ ਆ ਵੀ ਰੋਡ ਰੂਡ ਖਰਾਬ ਹੁੰਦਾ ਹੀ ਰਹਿੰਦਾ ਪਹਾੜਾਂ 'ਚ। ਤੇ ਸਿੰਗਲ ਟਰੈਕ ਤੇ ਜਾ ਰਹੇ ਆ, ਆਪਾਂ ਨੂੰ ਖੱਡਲੀ ਗੱਡੀ ਆਪਣੀ ਤੇ ਆਪਾਂ ਨੂੰ ਐਡੀ ਕੋਈ ਦਿੱਕਤ ਹੈ ਨਹੀਂ। ਲੋਡ ਤੇ ਥੋੜਾ ਔਖਾ ਹੋ ਜਾਂਦਾ, ਉਹ ਤੇ ਮਾਰਦੀ ਆ ਗੱਡੀਆਂ, ਗਰਮ ਹੁੰਦੀਆਂ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਚੜ੍ਹਾਈ ਪੈਂਦੀ ਆ, ਉਤੋਂ ਵਜ਼ਨ ਇੰਨਾ ਹੁੰਦਾ। ਬੋਗੀ ਵਾਲੇ ਤਾਂ ਵਜ਼ਨ ਹੀ ਫਿਰ ਬਹੁਤ ਜ਼ਿਆਦਾ ਹੋ ਜਾਂਦਾ ਵਾ, 50-50 ਟਨ, 60-60 ਟਨ। ਉੱਥੇ ਗੱਡੀ ਕਿੱਥੇ ਤੁਰਨੀ ਆ। ਸਾਰੀ ਦੇਖ ਰਹੇ ਹੋ ਨਾ, ਰੇਲਵੇ ਲਾਈਨ ਦੀ ਹੋਈ ਹੈ, ਸਹੀ ਚੱਲ ਰਹੀ ਹੈ, ਜ਼ੋਰਾਂ ਤੇ ਕੰਮ ਹੋ ਜੂਗੀ ਤਿਆਰ ਥੋੜੇ ਜਿਹੇ ਟਾਈਮ ਤੱਕ। ਬਾਕੀ ਆ ਨਾਲ ਇਹਦੇ ਨਦੀ ਆ, ਦੇਖ ਰਹੇ ਹੋ ਤੁਸੀਂ ਰਾਈਟ ਸਾਈਡ ਤੇ, ਇਹ ਨਦੀ ਆ, ਮੀਂਹ ਮੂੰਹ ਤੋਂ ਜਦੋਂ ਆਉਂਦਾ ਫਿਰ ਇੱਥੇ ਤੁਹਾਨੂੰ ਪਤਾ ਵੀ ਪਾਣੀ ਨੂੰ ਥੋੜਾ ਜਿਹਾ ਸਾਂਭਣਾ ਵੀ ਔਖਾ ਨਾ ਅਜੇ। ਇਹ ਹੈਗੀ ਆ ਨਦੀ ਜੀ ਨਾਲ ਨਾਲ ਜਾਂਦੀ, ਜਿਵੇਂ ਆਪਣੇ ਉੱਧਰ ਹਿਮਾਚਲ 'ਚ ਸੇਮ ਸਿਸਟਮ ਹੀ ਇਦਾਂ ਦਾ ਹੀ ਰੋਡ ਆ ਉੱਧਰ ਵੀ। ਜਿਹੜਾ ਇੱਥੇ ਰੋਡ ਥੋੜਾ ਜਿਹਾ ਕੰਡੀਸ਼ਨ ਵਧੀਆ ਵਾ ਤੇ ਡਬਲ ਆਉਣ ਜਾਣ, ਉੱਥੇ ਸਿੰਗਲ ਹੀ ਆ ਜਿਵੇਂ। ਉਹ ਜਾਂਦੀਆਂ ਗੱਡੀਆਂ ਆਪਣੀਆਂ ਅੱਗੇ, ਹੌਲੀ ਹੋ ਜਾਣੀਆਂ। ਨਦੀ ਆ ਜੀ, ਮੀਂਹ ਪਿੱਛੇ ਬਹੁਤ ਪਿਆ ਤੇ ਬਹੁਤ ਨੁਕਸਾਨ ਹੋਇਆ ਇੱਧਰ, ਪਾਣੀ ਜਾਣੀ ਦੀ ਇਕੱਠਾ ਹੋ ਗਿਆ ਜ਼ਿਆਦੇ। ਦੇਖਿਆ ਹੀ ਹੋਣੀਆਂ ਤੁਸੀਂ ਸਾਰਿਆਂ ਨੇ ਵੀਡੀਓ। ਵਿੱਚ ਖਜੂਰਾਂ ਲੱਗੀਆਂ, ਖਜੂਰਾਂ ਜਾਣੀ ਦੀ ਬਹੁਤ ਆ ਇੱਥੇ, ਨਾਰਮਲੀ ਲੱਗੀਆਂ, ਜਿਵੇਂ ਮਰਜ਼ੀ ਤੋੜ ਕੇ ਖਾਓ। ਆਪਾਂ ਤਾਂ ਨਹੀਂ ਤੋੜਦੇ, ਉਹ ਤਾਂ ਜਾਣੀ ਦੀ ਨਾਰਮਲੀ ਲੱਗੀਆਂ ਨੇ ਖਜੂਰਾਂ। ਫੁੱਟਪਾਥ ਹੁੰਦਾ ਜਿਵੇਂ, ਉੱਥੇ ਵੀ ਲਾ ਦਿੰਦੇ ਆ ਖਜੂਰਾਂ। ਬਸ ਉਹ ਆ ਗਈਆਂ ਆਪਣੇ ਗੱਡੀਆਂ ਅੱਗੇ ਜੀ, ਲੋਡ ਗੱਡੀਆਂ। ਬਸ ਜਿਹੜੀ ਗੱਡੀ ਆਪਾਂ ਦਬਲ ਲਈ ਦਬਲ ਲਈ। ਆਹ ਹੈਗੀ ਆ ਨਦੀ, ਆਹ ਰਿਹਾਇਸ਼ੀ ਏਰੀਆ। ਤੇ ਹੁਣ ਬਸ ਹੌਲੀ ਜਾਣਾ ਪੈਣਾ ਪਿੱਛੇ ਲੱਗ ਕੇ, ਕਿਉਂਕਿ ਇੱਥੇ ਵੀ ਓਵਰਟੇਕ ਮਮਨੂ ਆ ਜੀ, ਲਾਇਸੈਂਸ ਕਰ ਦਿੰਦੇ ਆ ਕੈਂਸਲ ਸਾਲ ਲਈ ਜੇ ਆਪਾਂ ਓਵਰਟੇਕ ਤੇ ਜਾਂਦੇ ਆ। ਐਕਸੀਡੈਂਟ ਦੇ ਚਾਂਸ ਕਰਕੇ ਸਰਕਾਰ ਨੇ ਕਾਨੂੰਨ ਥੋੜੇ ਸਖਤ ਹੀ ਰੱਖੇ ਹੋਏ ਆ। ਆਹ ਅਰਬੀਆਂ ਦੇ ਘਰ, ਇਹਨਾਂ ਦੇ ਆਪਣੇ ਵਾਂਗੂ ਘਰ ਨਾਲੋਂ ਵੱਖਰੇ ਹੀ ਘਰ ਆਉਂਦੇ ਆ, ਅੰਦਰੋਂ ਘੈਂਟ ਹੁੰਦਾ, ਬਾਹਰੋਂ ਤਾਂ ਇਦਾਂ ਹੀ ਹੁੰਦੇ ਆ। ਬਸ ਹੁਣ ਹੌਲੀ ਹੌਲੀ ਜਾਵਾਂਗੇ, ਕਿਉਂਕਿ ਲੋਡ ਗੱਡੀਆਂ ਲੱਗ ਗਈਆਂ ਮੂਹਰੇ, ਚੜ੍ਹਾਈ ਪੈਣੀ ਆ, ਤੇ ਆਰਾਮ ਨਾਲ ਮੱਠੀ ਮੱਠੀ ਚੱਲ। ਹਾਂਜੀ, ਆਪਾਂ ਮਸਾਫੀ ਪਹੁੰਚ ਗਏ ਆ ਜੀ, ਤੇ ਆਪਾਂ ਰੌਂਡ ਬੋਰਡ ਤੋਂ ਲੈਫਟ ਕਰਾਂਗੇ ਤੇ ਲੈਫਟ ਕਰਕੇ ਆਪਾਂ ਮਨਾਮੇ ਨੂੰ ਜਾਵਾਂਗੇ, ਤੇ ਨਾਲ ਫਰਾਈਡੇ ਮਾਰਕੀਟ ਵੀ ਆਉਂਦੀ ਆ, ਉਹ ਵੀ ਥੋੜੀ ਜਿਹੀ ਕਵਰ ਕਰਾਂਗੇ। ਤੇ ਇੱਕ ਪਾਰਕਿੰਗ ਆਉਂਦੀ ਆ ਉੱਥੇ ਪੰਜਾਬੀ ਹੋਟਲ ਆ, ਉਹ ਵੀ ਦਿਖਾਵਾਂਗੇ। ਕੋਈ ਵੀਰ ਆਉਂਦਾ ਜਾਂਦਾ ਪੰਜਾਬੀ ਹੋਟਲ ਤੋਂ ਰੋਟੀ ਖਾਣ ਦਾ ਚਾਹਵਾਨ ਹੁੰਦਾ ਮੱਕੀ ਦਾ, ਖਾ ਸਕਦਾ। ਆਹ ਹੈਗੀਆਂ ਮਸਾਫੀ ਦੀਆਂ ਥੋੜੀਆਂ ਬਿਲਡਿੰਗਾਂ ਇੱਧਰਲੀ ਸਾਈਡ ਵਾਲੀਆਂ, ਬਾਕੀ ਪਰਲੀ ਸਾਈਡ ਆ। ਬਸ ਮਸਾਫੀ ਤੋਂ ਆਪਾਂ ਲੈਫਟ ਕਰਕੇ ਹੁਣ ਦਾ ਮਨਾਮੇ ਵਾਲੇ ਰੋਡ ਤੇ ਪੈ ਗਏ ਆ। ਕਰੀ ਜਾਂਦੇ ਆ ਪੱਧਰ ਪਹਾੜ ਕੱਟ ਕੱਟ। ਬਾਕੀ ਅੱਗੇ ਫਰਾਈਡੇ ਮਾਰਕੀਟ ਆਉਣੀ ਆ ਥੋੜੀ ਜਿਹੀ ਦੂਰ, ਉਹ ਵੀ ਦੇਖਾਂਗੇ। ਮੌਸਮ ਬੜਾ ਘੈਂਟ ਅੱਜ, ਆਹ ਦੁਕਾਨਾਂ ਜਿਵੇਂ ਆਪਣੇ ਉੱਥੇ ਮਿਲਦਾ ਨਾ ਸਮਾਨ ਦੁਕਾਨਾਂ ਤੇ ਲੱਕੜ ਦਾ, ਆਹ ਪਿਆ ਲੱਕੜ ਦਾ ਸਮਾਨ, ਭਾਂਡੇ ਆਪਣੇ ਮਿੱਟੀ ਵਾਲੇ ਮਿਲਦੇ ਆ। ਇਹ ਵੀ ਜ਼ਿਆਦਾਤਰ ਭਾਂਡੇ ਮਿੱਟੀ ਵਾਲਿਆਂ ਦੇ ਵਿੱਚ ਹੀ ਪਾਣੀ ਘੜਿਆਂ 'ਚ ਹੀ ਪੀਂਦੇ ਆ। ਉਹ ਸਾਰੀਆਂ ਦੁਕਾਨਾਂ ਇੱਥੇ ਦਿਸਦੀਆਂ, ਮਿਲਦੇ ਤਾਂ ਉੱਥੇ ਵੀ ਆਪਣੇ ਦੁਬਈ ਵੀ, ਪਰ ਉੱਥੇ ਇੱਦਾਂ ਦੁਕਾਨਾਂ ਨਹੀਂ ਗੀਆਂ। ਇੱਥੇ ਐਂ ਲੱਗਦਾ ਜਿਵੇਂ ਆਪਾਂ ਆਪਦੇ ਦੇਸ਼ ਵਿੱਚ ਆ ਗਏ ਹੁੰਦੇ ਫੀਲ ਹੁੰਦਾ, ਉਵੇਂ ਸੇਮ ਦੁਕਾਨਾਂ ਆ ਪਏ ਆ। ਤੁਸੀਂ ਦੇਖੋਗੇ ਘੜੇ ਪਏ ਆ, ਭਾਂਡੇ ਪਏ ਆ ਮਿੱਟੀ ਵਾਲੇ। ਇਹ ਜ਼ਿਆਦਾਤਰ ਸਬਜ਼ੀ ਸੁਬਜ਼ੀ ਵੀ ਜਿਵੇਂ ਆਪਾਂ ਬਣਾਉਣਾ ਨਾ, ਮਿੱਟੀ ਵਾਲੇ ਭਾਂਡਿਆਂ 'ਚ ਬਣਾਉਂਦੇ ਆ। ਤੇ ਸਿਹਤਾਂ ਵੀ ਤਾਂਹੀਓ ਠੀਕ ਆ ਇਹਨਾਂ ਦੀਆਂ, ਆਪਣੇ ਵਾਲੇ ਥੋੜ੍ਹੇ ਜ਼ਿਆਦਾ ਐਡਵਾਂਸ ਹੋਏ ਫਿਰਦੇ ਆ। ਇਹ ਸਾਰਾ ਮੁਸਾਫੀ ਦੇ ਏਰੀਆ ਵਿੱਚ ਰਿਹਾਇਸ਼ੀ ਏਰੀਆ ਬਣੀ ਜਾ ਰਿਹਾ, ਥੋੜ੍ਹਾ ਥੋੜ੍ਹਾ ਡਿਵੈਲਪ ਹੋ ਰਿਹਾ ਹੌਲੀ ਹੌਲੀ। ਜਿਵੇਂ ਆਹ ਕੋਠੀਆਂ ਕਾਠੀਆਂ ਬਣਦੀਆਂ ਪਈਆਂ ਨੇ, ਜਿਉਂ ਜਿਉਂ ਪੱਧਰਾ ਹੋਈ ਜਾਂਦਾ ਤਿਉਂ ਤਿਉਂ ਬਣੀ ਜਾਂਦਾ। ਬਸ ਭੱਜਾ ਹੀ ਜਾਂਦੇ ਆ ਜੀ, ਦੇਖਦੇ ਹਾਂ ਕਦ ਕੁ ਤੱਕ ਪਹੁੰਚਦੇ ਆ। ਬ੍ਰਿਜ ਬਰੁੱਜ ਬਣਾਏ ਆ ਛੋਟੇ, ਮੈਕਸੀਮਮ 40 ਟਨ ਗੱਡੀ ਕਹਿੰਦੇ ਵੀ ਲੰਘਾਓ। ਆਹ ਸਾਰੀਆਂ ਨਦੀਆਂ ਨਾਲ ਨਾਲ ਜਾਂਦੀਆਂ, ਖਾਲੀ ਕਰਕੇ ਅੱਜ ਜਾ ਰਹੇ ਨੇ। ਲੋਡ ਹੁੰਦੀ ਗੱਡੀ, ਹੌਲੀ ਹੌਲੀ ਆਉਣਾ ਪੈਣਾ ਸੀ ਤੇ ਟਾਈਮ ਵੀ ਲੱਗਦਾ ਵਾ। ਹੁਣ ਚਲੋ ਬੰਦਾ ਖਾਲੀ ਆ ਤੇ ਦੱਬੀ ਜਾਂਦਾ ਗੱਡੀ, ਪਿੱਛੇ ਵਾਲਿਆਂ ਨੂੰ ਵੀ ਸੌਖਾ ਰਹਿੰਦਾ। ਨਹੀਂ ਤਾਂ ਬੰਦੇ ਨੂੰ ਸਾਈਡ ਦੇਣੀ ਪੈਂਦੀ ਆ, ਗੱਡੀਆਂ ਲਾ ਕੇ ਸਾਈਡ ਤੇ ਦੇ ਦੇਣੀ ਚਾਹੀਦੀ ਆ ਸਾਈਡ ਵੀ, ਕਈ ਤਾਂ ਲਾਈਨ ਹੀ ਲਵਾ ਦਿੰਦੇ ਆ। ਆ ਜਾਂਦੀਆਂ ਨਦੀ ਨਾਲ ਨਾਲ। ਆਹ ਨਰਸਰੀਆਂ ਨੇ, ਬੂਟੇ ਬਾਟੇ ਲੈਣੇ ਆ ਜੇ ਕਿਸੇ ਨੇ ਲਾਉਣ ਨੂੰ, ਉਹ ਵੀ ਦੁਕਾਨਾਂ ਇੱਥੇ ਉੱਤੇ ਹੀ ਨੇ ਸੜਕ ਤੇ ਆ ਸਾਰੀਆਂ, ਪਰ ਨਰਸਰੀ ਹੋਈ ਆ। ਆਹ ਸਮਾਨ ਮਿਲਦਾ ਤਕਰੀਬਨ ਸਾਰੀ ਨਰਸਰੀ ਦੀ ਮਾਰਕੀਟ ਹੀ ਆ ਇਹ। ਆਹ ਰੱਖ ਰਹੇ ਅਰਬੀ ਵੱਡੀਆਂ ਗੱਡੀਆਂ 'ਚ ਵਿੱਚ ਸਮਾਨ ਲੈ ਕੇ ਆਪਦਾ ਬੂਟੇ। ਇਹ ਵੀ ਨਵੀਂ ਬਣੀ ਆ ਅਜੇ ਹੁਣੀ। ਹੁਣ ਬਸ ਇਹ ਤੋਂ ਅੱਗੇ ਫਰਾਈਡੇ ਮਾਰਕੀਟ ਆ ਜਾਣੀ ਆ। ਆਹ ਸਾਈਨ ਬੋਰਡ ਵੀ ਲੱਗਿਆ ਹੋਇਆ ਵੀ ਫਰਾਈਡੇ ਮਾਰਕੀਟ ਆ ਰਹੀ ਹੈ ਜੀ। ਦਿਲ ਥਾਮ ਕੇ ਰੱਖੋ, आगे फ्राइडे मार्केट है। फ्राइडे मार्केट इसकी बहुत मशहूर है, बहुत सामान बिकता है इधर। Fujairah वाला आदमी बहुत इधर से सामान लेके जाता है। बस शुरू हो गई है ਫਰਾਈਡੇ ਮਾਰਕੀਟ ਜੀ। ਆ ਪੰਪ ਤੋਂ ਲੈ ਕੇ ਹੈ ਤਾਂ ਇਹ ਹੈਗੀ ਆ ਕਿਲੋ 1.5 ਕਿਲੋਮੀਟਰ ਤੇ ਦੋਨਾਂ ਸਾਈਡਾਂ ਤੇ ਹੈ, ਬੜੀ ਘੈਂਟ, ਬੜੀ ਮਸ਼ਹੂਰ ਆ ਫਰਾਈਡੇ ਮਾਰਕੀਟ। ਮੈਂ ਕਿਹਾ ਚਲੋ ਇਹ ਤਾਂ ਜ਼ਰੂਰ ਕਵਰ ਕਰਨੀ ਚਾਹੀਦੀ ਹੈ ਬਲੌਗ ਤਾਂ। ਤਾਂ ਰਾਤ ਨਹੀਂ ਸ਼ੂਟ ਕੀਤਾ, ਮੈਂ ਕਿਹਾ ਥੋੜ੍ਹਾ ਫਿਰ ਬਾਹਲਾ ਵੱਡਾ ਹੋ ਜਾਣਾ। ਤੇ ਜਿੰਨਾ ਕੁ ਲੱਗਿਆ ਵੀ ਰਾਤ ਨੂੰ ਫਿਰ ਥੋੜ੍ਹੀ ਜਗਮਗ ਜਗਮਗ ਕਰਦੀ ਕਰਕੇ ਓਨਾ ਕੁ ਸ਼ੂਟ ਕਰ ਲਿਆ। ਆਹ ਹੈਗੀਆਂ ਦੁਕਾਨਾਂ ਜਿਵੇਂ ਆਪਣੇ ਮੇਲਿਆਂ ਤੇ ਲੱਗੀਆਂ ਹੁੰਦੀਆਂ ਖਿਡੌਣਿਆਂ ਦੀਆਂ। ਦੂਜੇ ਆ ਗਏ ਜਿਵੇਂ ਅਰਬੀ ਲੈਂਦੇ ਆ ਥੱਲੇ ਵਸਾਉਣ ਨੂੰ ਗਲੀਚੇ ਜੇ। ਤੇ ਆਹ ਸਾਰੀਆਂ ਹੈਗੀਆਂ ਜੂਸ ਦੀਆਂ, ਫਰੂਟ ਦੀਆਂ ਦੁਕਾਨਾਂ। ਉਦੋਂ ਪਿਛਲੀ ਸਾਈਡ ਉਹ ਤੇ ਨਰਸਰੀ ਆ ਨੇ ਤੇ ਕੱਪੜੇ ਲੀੜੇ ਦੀਆਂ ਦੁਕਾਨਾਂ ਪਿਛਲੀ ਸਾਈਡ, ਤੇ ਉੱਧਰਲੀ ਸਾਈਡ ਵੀ ਸੇਮ ਹੀ ਆ। ਜਿਵੇਂ ਜਿਵੇਂ ਆਈ ਜਾਂਦਾ ਉਵੇਂ ਉਵੇਂ ਲੱਗਿਆ ਹੋਇਆ ਗਲੀਚੇ। ਆਹ ਭਾਂਡਿਆਂ ਦੀਆਂ ਆ ਗਈਆਂ ਆਪਣੇ ਜਿਵੇਂ ਲੱਗੀਆਂ ਹੁੰਦੀਆਂ ਦੁਕਾਨਾਂ ਭਾਂਡੇ, ਸਾਰਾ ਸਮਾਨ ਮਿਲਦਾ ਇੱਥੇ।
ਲੱਗਿਆ ਹੋਇਆ। ਜ਼ਿਆਦਾਤਰ ਇੱਥੇ ਇਹ ਦੁਕਾਨਾਂ ਪਾਕਿਸਤਾਨੀ ਵੀਰਾਂ ਦੀਆਂ ਨੇ, ਤੁਸੀਂ ਦੇਖੋਗੇ ਵੀ ਉਹ ਸਾਰੇ ਵੀਰ ਪਾਕਿਸਤਾਨੀ ਆ। ਆਹ ਖਿਡੌਣੇ ਆ ਗਏ ਜਿਵੇਂ, ਆਹ ਲੱਕੜ ਦੀਆਂ ਦੁਕਾਨਾਂ, ਲੱਕੜ ਦਾ ਸਮਾਨ, ਫਰਨੀਚਰ ਵਗੈਰਾ, ਰੈਸਟੋਰੈਂਟ ਆ, ਫੇਰ ਨਰਸਰੀ ਖੰਜੂਰਾਂ ਦੀਆਂ। ਤਕਰੀਬਨ ਹਰੇਕ ਹੀ ਆ ਜਾਣੀ ਜੋ ਆਪਣੇ ਨਿੱਜੀ ਜ਼ਿੰਦਗੀ 'ਚ ਚੀਜ਼ਾਂ ਚਾਹੀਦੀਆਂ ਹੁੰਦੀਆਂ, ਉਹਦੀ ਮਾਰਕੀਟ ਆ ਸਾਰੀ। ਲਓ ਜੀ, ਆਪਾਂ ਕ੍ਰਾਸ ਕਰ ਆਏ ਆ ਫਰਾਈਡੇ ਮਾਰਕੀਟ। ਹੁਣ ਚੱਲਦੇ ਹਾਂ ਸਿੱਧਾ ਮਨਾਮੇ, ਪਾਰਕਿੰਗ 'ਚ ਰੁਕਾਂਗੇ ਜਾ ਕੇ, ਫਿਰ ਉੱਥੇ ਚਾਹ ਪਾਣੀ ਪੀ ਕੇ ਜਾਂ ਰੋਟੀਆਂ ਮੱਕੀ ਦੀਆਂ ਲਵਾਂਗੇ ਨਾਲ। ਮੱਕੀ ਦੀਆਂ ਰੋਟੀਆਂ ਘੱਟ ਮਿਲਦੀਆਂ, ਫਿਰ ਕਦੇ ਕਦੇ ਸਵਾਦ ਬਹੁਤ ਲੱਗਦੀ ਆ। ਰੋਟੀ ਪਾਣੀ ਛਕਿਆ ਨੀ ਗਾ, ਬਸ ਉੱਥੋਂ ਛਕਾਂਗੇ ਹੁਣ। ਆਈ ਜਾਂਦੀਆਂ ਉਹ ਗੱਡੀਆਂ ਤੇ ਇੱਧਰਲੀ ਸਾਈਡ ਤੇ ਗੱਡੀਆਂ ਆ ਰਹੀਆਂ, ਤੇ ਹੌਲੀ ਹੌਲੀ ਆ ਰਹੀਆਂ ਨੇ, ਲਾਈਨ ਲੱਗੀ ਆ, ਦੇਖੋਗੇ ਤੁਸੀਂ ਤਕਰੀਬਨ। ਆ ਦੇ ਹੁਣ ਮੂਹਰੇ ਵਾਲੀ ਗੱਡੀ ਲੋਡ ਆ, ਪਿੱਛੇ ਆ ਦੇਖ ਲਓ ਕਿੰਨੀ ਲਾਈਨ ਲੱਗ ਜਾਂਦੀ ਆ, ਕਿਉਂਕਿ ਚੜ੍ਹਾਈ ਪੈਂਦੀ ਆ। ਆਹ ਦੇਖ ਲਓ, ਲਾਈਨਾਂ ਹੀ ਲੱਗੀਆਂ ਜਾਂਦੀਆਂ ਗੱਡੀਆਂ ਦੀਆਂ, ਐਂ ਜਾਂਦੀਆਂ। ਫਿਰ ਇੱਧਰ ਆ ਨਦੀ ਆ, ਪਰੇ ਕ੍ਰੈਸ਼ਰ ਲੱਗੇ ਆ, KGF ਆ ਫਿਲਮ ਵਾਂਗੂ। ਬਸ ਹੁਣ ਆਪਾਂ ਕਿਤੇ ਸਾਈਡ ਤੇ ਲਾ ਕੇ ਪਹਿਲਾਂ ਤਾਂ 2-4 ਮਿੰਟ ਕੱਢੀਏ ਗੇੜਾ ਗੂੜਾ, ਫਿਰ ਅੱਗੇ ਤੁਰਦੇ ਆ। ਬਸ ਜੀ, ਆਪਾਂ ਮਨਾਮੇ ਤੋਂ ਥੋੜ੍ਹਾ ਜਿਹਾ ਪਿੱਛੇ ਆ, ਪਾਰਕਿੰਗ ਆਉਣ ਵਾਲੀ ਆ। ਪਾਰਕਿੰਗ ਚ ਲਾ ਕੇ ਹੋਟਲ ਤੇ ਜਾ ਕੇ ਦੇਖਦੇ ਆ ਜੇ ਮੱਕੀ ਦੀਆਂ ਰੋਟੀਆਂ ਮਿਲ ਜਾਣ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਵੱਡੀ ਪਾਰਕਿੰਗ ਆ ਇੱਥੇ, ਜੇ ਕੋਈ ਮੇਰਾ ਵੀਰ ਨਵਾਂ ਜਾਂ ਕੋਈ ਵੀ ਆਉਂਦਾ। ਹੁਣ ਆਹਮੋ ਸਾਹਮਣੇ ਦੋਨੇ ਪਾਰਕਿੰਗ ਆ, ਇੱਧਰ ਵੀ ਪਾਰਕਿੰਗ ਆ, ਇਸ ਸਾਈਡ ਵੀ ਪਾਰਕਿੰਗ ਆ, ਪੱਕੀ ਪਾਰਕਿੰਗ ਆ। ਤੇ ਇੱਥੇ ਪੰਜਾਬੀ ਹੋਟਲ ਆ, ਤੇ ਜੇ ਕੋਈ ਮੇਰਾ ਵੀਰ ਆਉਂਦਾ ਜਾਂਦਾ, ਜਿਹਨੂੰ ਨਹੀਂ ਪਤਾ, ਜਿਹਨੂੰ ਪਤਾ ਤਾਂ ਚਲੋ ਵਧੀਆ, ਜਿਹਨੂੰ ਨਹੀਂ ਪਤਾ ਉਹ ਇੱਥੇ ਆ ਕੇ ਆਉਂਦਾ। ਪੱਕੀ ਪਾਰਕਿੰਗ ਆ, ਸੌਂ ਵੀ ਸਕਦਾ ਤੇ ਸਮਾਨ ਵੀ ਆਪਦਾ ਕੋਲ ਲੈਣਾ ਲੈ ਸਕਦਾ। ਆਪਾਂ ਉਹਦੇ ਬਾਅਦ ਲਾਈਨ ਚਲਾ ਦੇਣੀ ਆਪਣੀ ਜਿਹੜੀ ਪਾਰਕਿੰਗ ਆ। ਤੇ ਇੱਥੇ ਹੋਟਲ ਆ ਪੰਜਾਬੀ, ਫਿਰ ਆਪਾਂ ਉੱਥੇ ਚੱਲਦੇ ਆ। ਦੋ ਹੋਟਲ ਆ, ਇੱਕ ਉੱਧਰ ਆ ਹੋਟਲ ਤੇ ਇੱਕ ਪਾਰਕਿੰਗ 'ਚ ਆ ਉਹਦੇ, ਉੱਥੇ ਚੱਲਦੇ ਆ ਆਪਾਂ ਹੋਟਲ ਤੇ। ਹੁਣ ਪ੍ਰਸ਼ਾਦਾ ਲੈਂਦੇ ਹਾਂ, ਮੱਕੀ ਦੀਆਂ ਰੋਟੀਆਂ ਮਿਲੀਆਂ ਤਾਂ। ਆਹ ਲੱਗੀਆਂ ਹੋਈਆਂ ਗੱਡੀਆਂ ਪਾਰਕਿੰਗ ਉਧਰਲੀ ਸਾਈਡ, ਆਪਾਂ ਰੋਡ ਕ੍ਰਾਸ ਕਰਕੇ ਚੱਲਾਂਗੇ। ਆਏ ਆਪਾਂ ਲਾਤੀ ਆਪਣੀ ਗੱਡੀ, ਉਹ ਰੋਡ ਆਉਂਦਾ ਜਾਂਦਾ, ਉਹ ਪਰਲੀ ਸਾਈਡ ਆ ਹੋਟਲ। ਸਾਰਾ ਪੱਥਰ ਹੀ ਪੱਥਰ ਆ, ਪੱਥਰ ਵੀ ਕਾਲਾ ਬਜਰੀ ਵਾਲਾ, ਕੱਟ ਕੁੱਟ ਕੇ ਬਣਾਇਆ ਹੋਇਆ। ਉਹ ਸਾਹਮਣੇ ਹੋਟਲ ਆ ਜੀ, ਦਿਖਦਾ ਨਹੀਂ ਹੋਣਾ, ਧੁੱਪ ਪੈਂਦੀ ਆ। ਆਹ ਵੀ ਪਾਰਕਿੰਗਾਂ ਲੱਗੀਆਂ ਹੋਈਆਂ ਗੱਡੀਆਂ ਪਾਰਕਿੰਗ। ਤੇ ਆਹ ਦੇਖ ਲਓ ਤੁਸੀਂ ਪੰਜਾਬੀ ਹੋਟਲ ਆਪਣਾ, ਉੱਥੋਂ ਆਪਾਂ ਲੈਂਦੇ ਆ ਜੇ ਮਿਲਿਆ। ਹਾਂਜੀ, ਗੁਰਬਾਣੀ ਚੱਲਦੀ ਆ ਜੀ ਉਰੇ। ਹਾਂਜੀ, ਰੋਟੀਆਂ ਆਪਾਂ ਲੈ ਲਈਆਂ ਮੱਕੀ ਦੀਆਂ, ਆਪਾਂ ਨਿਕਲੇ ਆ। ਆਹ ਦਿਖਾ ਦਈਏ ਤੁਹਾਨੂੰ ਦੁਬਾਰੇ ਹੋਟਲ, ਜੇ ਕੋਈ ਵੀਰ ਆਉਂਦਾ ਤਾਂ ਜ਼ਰੂਰ ਇੱਥੇ ਰੁਕਿਓ। ਪਾਰਕਿੰਗ ਦੋਨਾਂ ਸਾਈਡਾਂ ਤੋਂ ਪੱਕੀਆਂ ਨੇ। ਹਾਂਜੀ, ਆਪਾਂ ਨਿਕਲੇ ਪਾਰਕਿੰਗ ਚੋਂ ਜੀ, ਤੇ ਮਨਾਮੇ ਬੱਸ ਕ੍ਰੋਸ ਕਰਨ ਵਾਲੀਆਂ ਆਹ ਵੱਡੀਆਂ ਗੱਡੀਆਂ ਨੇ, ਸੱਜੀ ਮੁੜ ਜਾਣਾ ਇੱਧਰ ਤੇ ਆਪਾਂ ਸਿੱਧਾ ਜਾਣਾ ਦਹਿਦ। ਤੇ ਅੱਗੇ ਵੀ ਤੁਸੀਂ ਦੇਖਿਆ ਮਨਾਮੇ ਤੋਂ ਆਪਾਂ ਗਏ ਆ, ਵਲੌਗ ਬਣਾਇਆ ਹੋਇਆ ਤਕਰੀਬਨ। ਹੁਣ ਤਾਂ ਬੜਾ ਕਾਹਨੂੰ ਕਵਰ ਕਰਨੀ ਹੈ ਚੀਜ਼, ਕਿਉਂਕਿ ਹੁਣ ਆਪਾਂ ਪੋਰਟ ਤੇ ਹੀ ਜਾਣਾ। ਤੇ ਆ ਨੋ ਐਂਟਰੀ ਆ ਨੇ, ਦੇਖ ਹੀ ਲਓ, ਪੜ੍ਹ ਹੀ ਲਓ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਦਹਿਦ, ਉੱਥੋਂ ਪਰਚੀ ਟੋਲ ਵਾਲੀ ਕਟਾ ਕੇ ਦਹਿਦ ਤੋਂ ਫਿਰ ਬਾਈਪਾਸ, ਬਾਈਪਾਸ ਤੋਂ ਸ਼ੇਖ ਮੁਹੰਮਦ ਬਿਨ ਜ਼ੈਦ ਰੋਡ, ਜ਼ੈਦ ਰੋਡ ਤੋਂ ਸਿੱਧਾ ਜਾਵਾਂਗੇ ਜਬਲ ਅਲੀ। ਜਬਲ ਅਲੀ ਕੰਟੇਨਰ ਕਰਾਵਾਂਗੇ ਚੈੱਕ ਤੇ ਉਸ ਤੋਂ ਬਾਅਦ ਕੰਟੇਨਰ ਨੂੰ ਕਰਾਂਗੇ ਐਕਸਪੋਰਟ ਅੰਦਰ। ਐਮਟੀ ਕੰਟੇਨਰ ਆ, ਖਾਲੀ ਆ, ਲੋਡ ਕੱਢਿਆ ਸੀਗਾ। ਹੁਣ ਆਪਾਂ ਉੱਥੇ ਚੈੱਕ ਕਰਾ ਕੇ ਉਸ ਤੋਂ ਬਾਅਦ ਜਮ੍ਹਾਂ ਕਰਾਉਣਾ ਇਹਨੂੰ। ਹਾਂਜੀ, ਆਪਾਂ ਦਹਿਦ ਆ ਗਏ ਆ ਜੀ ਤੇ ਬਾਅਦ ਤੋਂ ਆਪਾਂ ਜਾਣਾ ਵਾ ਟੋਲ ਤੇ। ਹਾਂ, ਰਾਉਂਡ ਬੋਰਡ ਬੜਾ ਇਹਨਾਂ ਨੇ ਘੈਂਟ ਬਣਾਇਆ। ਅੱਜ ਕਲੀਅਰ ਦਿੰਦਾ, ਅੱਗੇ ਵੀ ਬਣਾਈ ਆ ਵੀਡੀਓ ਪਰ ਉਹਨਾਂ ਕਲੀਅਰ ਨਹੀਂ ਜਿੰਨਾ ਅੱਜ ਦਿੰਦਾ। ਅੱਜ ਮੌਸਮ ਵੀ ਬੱਦਲਵਾਈ ਹੋਈ ਹੋਈ ਆ, ਮੀਂਹ ਦੇ ਚਾਂਸ ਆ। ਮੀਂਹ ਪਿਆ ਵੀ ਆ ਮੈਨੂੰ ਲੱਗਦਾ ਕੱਲ ਪਰਸੋਂ ਕਿਤੇ ਇੱਥੇ। ਆਹ ਦੇਖੋ, ਲਾਏ ਹੋਇਆ ਫਲੈਗ ਇਹਨਾਂ ਨੇ। ਲੋ ਜੀ, ਆਪਾਂ ਆ ਗਏ ਆ ਟੋਲ ਗੇਟ ਦੇ ਨੀਅਰ। ਤਾਂ ਗੱਡੀਆਂ ਲੱਗੀਆਂ ਹੋਈਆਂ ਪਾਰਕ, ਜਿਨ੍ਹਾਂ ਨੇ ਕੈਸ਼ ਪਰਚੀ ਲੈਣੀ, ਆਪਾਂ ਚੱਲਾਂਗੇ ਸਿੱਧਾ ਪਰਚੀ ਲੈ ਕੇ ਫਿਰ ਆਪਾਂ ਦਹਿਦ ਰੋਡ ਪੈ ਕੇ ਬਾਈਪਾਸ ਤੇ ਚੱਲਦੇ ਆਂ। ਹਾਂਜੀ, ਆਪਾਂ ਬਸ ਸ਼ੇਖ ਮੁਹੰਮਦ ਬਿਨ ਜ਼ਾਇਦ ਰੋਡ ਤੋਂ ਪੋਰਟ ਅਲੀ ਨੂੰ ਹੁਣ ਰਾਈਟ ਕਰਨਾ। ਆ ਜਾਂਦੀਆਂ ਕੋਈ ਬੱਕਰੀਆਂ ਲੋਡ ਕਰੀ ਫਿਰਦਾ। ਜਾਣੀਆਂ ਆਉਣੀਆਂ ਕਿਤੇ ਵੱਢਣ ਨੂੰ। ਇੱਥੇ ਜ਼ਿਆਦੇ ਇਦਾਂ ਹੀ ਇਹੀ ਕੰਮ ਆ ਨਾ, ਤਾਂ ਬੱਕਰੀਆਂ ਬੁੱਕਰੀਆਂ ਕਿਹੜਾ ਰੱਖਦਾ। ਹਾਂਜੀ, ਆਪਾਂ ਆ ਗਏ ਹਾਂ ਜੀ 66 ਟਿੱਪ ਤੇ, ਜਿੱਥੇ ਕੰਟੇਨਰ ਚੈੱਕ ਹੁੰਦੇ ਆ। ਤੇ ਇੱਥੇ ਆਪਾਂ ਕੰਟੇਨਰ ਚੈੱਕ ਕਰਾਵਾਂਗੇ। ਤੇ ਇੱਥੋਂ ਕੰਟੇਨਰ ਚੈੱਕ ਕਰਾ ਕੇ, ਜਿਵੇਂ ਲੋਡ ਕੰਟੇਨਰ ਤਾਂ ਮੈਸੇਜ ਮਰਾਉਂਦਾ, ਤੁਸੀਂ ਦੇਖਿਆ ਹੀ ਆ ਵੀ ਕਿੱਦਾਂ ਮਾਰਦੇ ਆ ਸੀਲ ਦੇ। ਉੱਦਾਂ ਇਹਨਾਂ ਨੇ ਕੰਟੇਨਰ ਖੋਲ੍ਹਣਾ, ਉਹ ਚੈੱਕ ਕਰਨਾ ਵੀ ਕਿਤੋਂ ਡੈਮੇਜ ਤਾਂ ਨਹੀਂਗਾ ਜਾਂ ਕਿਤੋਂ ਖਰਾਬ ਤਾਂ ਨਹੀਂਗਾ, ਕੋਈ ਵੀ ਪ੍ਰੋਬਲਮ ਆ, ਫਿਰ ਉਸ ਹਿਸਾਬ ਨਾਲ ਉਹ ਦੱਸਣਗੇ ਵੀ ਕੀ ਕਰਨਾ। ਜੇ ਸਹੀ ਆ ਬਿਲਕੁਲ, ਉਹਨਾਂ ਨੇ ਕਹਿ ਦੇਣਾ, ਮੈਸੇਜ ਮਾਰ ਦੇਣਾ ਤੇ ਆਪਾਂ ਜਾ ਸਕਦੇ ਆ। ਤੇ ਬਸ ਉਹ ਖੜੇ ਆ ਸਾਹਮਣੇ। ਇਧਰਲੀ ਸਾਈਡ ਰਾਈਟ ਸਾਈਡ ਤੇ ਤਾਂ ਆਪਣਾ ਲੋਡ ਵਾਲਾ ਮੈਸੇਜ ਵੱਜਦਾ ਹੁੰਦਾ, ਇਧਰਲੀ ਸਾਈਡ ਐਮਟੀਆਂ ਦੇ ਖਾਲੀ ਕੰਟੇਨਰ ਚੈੱਕ ਹੁੰਦੇ ਆ। ਆ ਖੜੇ ਆ ਦੋ, ਪਹਿਲਾਂ ਚੈੱਕ ਕਰਾ ਰਹੇ ਆ, ਉਸ ਤੋਂ ਬਾਅਦ ਆਪਣਾ ਹੀ ਨੰਬਰ ਆ। ਇੱਥੇ ਚੈੱਕ ਕਰਾਉਣੇ, ਦੇਖੋ ਕੀ ਕਹਿੰਦੇ ਆ। ਇੱਥੇ ਚੈੱਕ ਕਰਦੇ ਆ ਜਾਂ ਫਿਰ ਦੂਜੀ ਜਗ੍ਹਾ ਭੇਜਦੇ ਆ। ਕਈ ਵਾਰੀ ਫਲੈਕਸੀ ਤੇ ਟਰਾਲੇ ਤੇ ਕਰਕੇ ਵੀ ਕਰ ਦਿੰਦੇ ਆ ਨਾ, ਜਿਵੇਂ ਟਰਾਲਾ ਵਾ ਫਿਰ ਕਹਿ ਦਿੰਦੇ ਵੀ ਉਧਰ ਚੈੱਕ ਕਰਾਓ, ਜੇ ਫਲੈਕਸੀ ਆ ਫਿਰ ਇੱਥੇ ਵੀ ਕਰ ਦਿੰਦੇ ਆ। ਦੇਖਦੇ ਆ ਕੀ ਕਹਿੰਦੇ ਆ। ਹਾਂਜੀ, ਆਪਣਾ ਹੋ ਗਿਆ ਕੰਟੇਨਰ ਚੈੱਕ ਤੇ ਹੁਣ ਆਪਾਂ ਟਰਮੀਨਲ 3 ਚ ਕਰਾਉਣ ਜਾਂਦੇ ਆ ਜਮ੍ਹਾਂ। ਫੇਰ ਜਮ੍ਹਾਂ ਕਰਾ ਕੇ ਪੁੱਛਾਂਗੇ ਕੰਪਨੀ ਵਾਲਿਆਂ ਨੂੰ ਕੀ ਕਹਿੰਦੇ ਆ।
ਵੀ ਕਿਵੇਂ ਆ ਕੰਮਕਾਰ। ਤੇ ਆਹ ਜਿਵੇਂ ਕੰਟੇਨਰ ਦਾ ਗੇਟ ਆਪਾਂ ਨੂੰ ਪਿੱਛੇ ਚਾਹੀਦਾ ਹੁੰਦਾ ਨਾ, ਟਰਾਲੇ ਦੇ ਜਿਵੇਂ ਲੋਡ ਕਰਦੇ ਆਪਾਂ, ਪਿੱਛੇ ਚਾਹੀਦਾ ਹੁੰਦਾ ਗੇਟ। ਕਈ ਵਾਰੀ ਮੂਹਰੇ ਰੱਖ ਦਿੰਦੇ ਆ ਗੇਟ ਵਾਲਾ ਜਗਾੜਮੈਂਟ, ਤਾਂ ਫਿਰ ਇੱਥੇ ਕ੍ਰੇਨ ਖੜੀ ਹੁੰਦੀ ਆ, ਉਹ ਤੋਂ ਚੁਕਾ ਕੇ ਸੈੱਟ ਕਰਾਉਣਾ ਹੁੰਦਾ। ਹੁਣ ਆਪਾਂ ਚੱਲਦੇ ਹਾਂ ਟਰਮੀਨਲ 3 'ਚ ਜਮ੍ਹਾਂ ਕਰਾਉਣੇ ਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਲੋਕੇਸ਼ਨ ਲੈਂਦੇ ਆ ਆਪਦੀ, ਤੇ ਫਿਰ ਕਿਹੜੀ ਲੋਕੇਸ਼ਨ ਨਿਕਲਦੀ ਹੈ ਜਿੱਥੇ ਚੁਕਾਉਣ ਦੀ, ਉਹ ਦੇਖਦੇ ਆ। ਆਪਣੀ ਲੋਕੇਸ਼ਨ ਆਈ ਹੈ ਜੀ 73F22। ਜਿਵੇਂ ਆਪਾਂ ਕੰਟੇਨਰ ਲਿਆ ਸੀ ਨਾ ਜੀ, ਲੈਂਦੇ ਹੁੰਦੇ ਆ ਜਿਵੇਂ ਐਮਟੀ ਕੰਟੇਨਰ ਫੋਰਕਲਿਫਟ ਕਈ ਵਾਰੀ ਦਿੰਦੀ ਹੁੰਦੀ ਆ, ਤੇ ਉਦਾਂ ਹੀ ਫੋਰਕਲਿਫਟ ਨਹੀਂ ਚੱਕਣਾ ਕਿਉਂਕਿ ਇਹ ਖਾਲੀ ਆ। ਕ੍ਰੇਨ ਵੀ ਚੱਕ ਲੈਂਦੀ ਆ ਖਾਲੀ ਕੰਟੇਨਰ ਨੂੰ ਤੇ ਫੋਰਕਲਿਫਟ ਵੀ। ਤੇ ਲੋਡ ਕੰਟੇਨਰ ਪਰ ਜ਼ਰੂਰ ਉਹ ਕ੍ਰੇਨ ਹੀ ਚੱਕਦੀ ਆ ਵੱਡੀ। ਤੇ ਆਜੋ ਚੁਕਾ ਕੇ ਫਿਰ ਨਿਕਲਦੇ ਇੱਥੋਂ ਜੀ। ਆਪਣਾ ਕੰਟੇਨਰ ਗਿਆ ਚੱਕਿਆ ਤੇ ਆਪਾਂ ਹੁਣ ਨਿਕਲਣ ਲੱਗੇ ਆ ਟਰਮੀਨਲ ਚੋਂ ਬਾਹਰ। ਹੋ ਗਏ ਆ ਵਿਹਲੇ, ਤੇ ਹੁਣ ਦੱਸਣਗੇ ਕਿੱਧਰ, ਦੱਸਣਗੇ ਕੰਮ ਕੀ ਆ, ਤੇ ਉਸ ਹਿਸਾਬ ਨਾਲ ਕਰਾਂਗੇ। ਤੇ ਵਲੌਗ ਦੱਸਿਓ ਕਿਵੇਂ ਲੱਗਿਆ, ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਸੁਝਾਅ ਵੀ ਆਪਦੇ ਜ਼ਰੂਰ ਦਿਓ ਵੀ ਕੀ ਆਪਾਂ ਨੂੰ ਸੁਧਾਰ ਜਾਂ ਕੀ ਕਰਨਾ ਚਾਹੀਦਾ, ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਰੱਬ ਰਾਖਾ।